ਅੱਗੇ ਡੱਬਰਾਂ ਨਾਲ ਹੱਥਾਂ ਨਾਲ ਨੱਕੀ ਲਾਈ ਹੁੰਦੀ।
ਮੇਰੇ ਬਾਪ ਨੇ ਹੁਣ ਵੀ ਵੱਟ ਹੱਥ ਨਾਲੇ ਪੋਚੀ ਆ, ਜਿਵੇਂ ਗਰਮਾਲੇ ਨਾਲ ਲਾਈ ਹੁੰਦੀ ਐ, ਉਹ ਦਿੱਕੀ ਛੋਟੀ ਜਿਹੀ।
ਇੰਜਣ ਜੇ ਤੇ ਵਗ ਜਾਂਦਾ ਮੈਂ। ਭੈਣ ਦਾ ਯਾਰ, ਅੱਧੇ ਘੰਟੇ ਦਾ ਖਾਲ ਭਰਦਾ ਉਹ ਐਡਾ।
ਹੁਣ ਵੀ ਖਾਸਾ ਉਹ।
ਇੰਜਣ ਨਾਲ। ਹਫ਼ਤੇ ਬਾਅਦ ਪਾਣੀ ਲਾਉਂਦੇ ਹੁੰਦੇ ਸੀ ਇਹਨੂੰ ਪਹਿਲੋਂ ਹੀ ਤਾਂ। ਜਦੋਂ ਅੱਜ ਕੱਲ੍ਹ ਹੀ ਹੋ ਜਾਂਦੇ ਇੰਜਣ, ਕਿਤੇ ਵਾਰੀ ਹੁੰਦੀ ਇੰਜਣ ਛੱਡ ਲਾਂਦੇ ਪਹਿਲਾਂ ਹੀ, ਕੁਛ ਵਿੱਚ ਚੱਲੀ ਜਾਂਦਾ। ਤਾਂ ਜੀ ਤਾਂ ਬਥੇਰੀ ਜੀਰੀ ਨਿਕਲਦੀ।
ਕੀ ਕਰਨ ਲੱਗ ਰਹੇ ਇੱਧਰ?
ਇਹ ਨਾ ਉਹ ਇਹਨੂੰ ਐਂ ਕਰੀ ਜਾਇਆ ਕਰ, ਜਦੋਂ ਦੇਖਦਾ ਕਦੇ ਤੂੰ ਪਿਆਰੇ ਦੇ ਮੂਹਰੇ ਲਾਈ ਖੜਿਆ ਹੁੰਦਾ। ਹੋਰ ਉੱਥੇ ਖਜੂਰਾਂ ਨੂੰ ਕਰੀ ਕਰੀ ਜਾਓਗੇ, ਦੇਖਦਾ ਹੁੰਦਾ ਰਾਤ ਨੂੰ ਇਹਨਾਂ ਨੂੰ।
ਬਲੌਗਰ ਹੈ ਇਹ।
ਕਿਸੇ ਹਾਲ ਦਾ ਉਹਦਾ ਗਾਣਾ ਬੜਾ ਨਾ। ਜੱਸੂ ਇੰਟਰੋ ਦਿੰਦਾ ਹੁੰਦਾ, ਦਾਮਣੀ ਨੇ ਸਿਖਾਇਆ ਇੰਟਰੋ।
ਹਾਂ, ਬੜਾ ਹੋ। ਤੇਰੇ ਸਲੈਬ ਜੀ ਲੰਘ ਜਾਣਾ ਤਾਰੇ ਓਏ।
ਬਿਜਲੀ ਮਹਿਕਮਾ ਨੇ ਪੱਟ ਲਈ।
ਸਕੂਲ ਚ ਆਉਣਾ ਹੋਰ ਉਹ, ਹਾਂ।
ਨਹੀਂ ਪਾਈ।
ਯਾਰ, ਉਹੀ ਬੜੇ ਬੜੇ ਸਰੀਏ ਜੇ ਪਾ ਦਿੰਦੇ ਨੇ ਬੱਦ ਰਹੇ ਚ।
ਉਹ ਮੁੰਡਾ ਨਹੀਂ ਮਰਿਆ ਦੀ ਪੂਰੀ।
ਬਿਜਲੀ ਮਹਿਕਮੇ ਤੋਂ ਮਨਜ਼ੂਰੀ ਤਾਂ ਲਈ ਨਹੀਂ ਉਹਨਾਂ ਦੀ ਤਾਰ ਥੱਲੇ ਵੱਟ ਲੱਗਣ ਆ ਕੇ।
ਲੈ। ਤੂੰ ਤਾਂ ਨੇਰੇ ਕਰਨੀ ਉਦੋਂ ਨਾ ਕੋਈ ਹੋਣਾ ਹੈ। ਇਹ ਕੋਈ ਲੜਾਕੂ ਬੰਦਾ ਲੜਕਾ।
ਉਹ ਦਾਰੇ ਤੂੰ ਬਾਈ ਪੈਰ ਚ ਨਾ ਕੋਈ ਤਾਰ ਲੰਘਾ ਲਈ।
ਇੰਨਾ ਵਾਲਾ ਦੱਬਣ ਨੂੰ ਕੀ ਹੈ?
ਹੋਰ ਹੋਰ, ਨਾਲੇ ਤੇਰੇ ਤਾਂ ਲੰਘਿਆ ਹੋਇਆ ਪਹਿਲਾਂ ਪੱਟ ਚ ਸਰੀਆ ਜਾ, ਉਹਦੇ ਟੋਆ ਜਾ ਕਿੰਨਾ ਹੈ।
ਜਿਹੜੇ ਹਿਸਾਬ ਨਾਲ ਤੇਰੀ ਲੱਤ ਚੱਲ ਰਹੀ ਆ, ਟਰਾਲੀ ਮਿੱਟੀ ਦੀ ਪਈ।
ਹਾਂ, ਹਾਂ।
ਥੱਲੇ ਮਾਰ ਖੁੱਡਾ ਨਾ ਪਾ ਦੋ ਇੱਥੇ ਨਾ ਕਰ।
ਹੋਰ।
ਐ ਨਹੀਂ, ਜਿੱਥੇ ਬੰਦਾ ਬੈਠਣ ਲੱਗ ਜੇ, ਉੱਥੇ ਨਹੀਂ ਚੀਜ਼ ਖੜਦੀ।
ਉਹ ਨਾ ਬਾਈ, ਇਹਨੂੰ ਜਵਾਕ ਨੂੰ ਤੰਗ ਨਾ ਕਰੋ ਤੁਸੀਂ।
ਤੁਹਾਨੂੰ ਪਤਾ ਹੀ ਲੱਗੂਗਾ। ਮਿੱਟੀ ਖਾਣੇ ਜੇ ਉਰੇ ਵਾਧੂ ਨੇ।
ਮਿੱਟੀ ਖਾਣੇ ਇਹਦਾ ਪਤਾ ਵੀ ਨਹੀਂ ਲੱਗਦਾ, ਭਾਵੇਂ ਦਾ ਯਾਰ ਥਾਂ ਥਾਂ ਕਰਦੇ।
ਬਾਹਰੋਂ ਨਿਕਲਿਆ ਦੀ।
ਦੇ ਦਿਓ ਇਹਨੂੰ ਜਵਾਕ ਨੂੰ ਤਾਂ ਨਹੀਂ।
ਉਹ ਸਿਰਾ ਜਿਹਾ, ਉਧਰਲਾ ਸਿਰਾ ਬੰਦ ਹੋ ਗਿਆ। ਇੱਕ ਆ ਰਹਿ ਗਿਆ।
ਇਹਦਾ ਇੱਟੇ ਆ ਜੂਗੀ ਮੈਨੂੰ ਲੱਗਦਾ। ਉੱਤੇ ਮਿੱਟੀ ਪਾ ਦੇ।
ਹੁੰਦਾ ਨਹੀਂ, 2 ਮਿੰਟ ਫੋਨ ਕੱਢ ਕੇ ਫਿਰ ਬੰਦ ਕਰ ਲੈਂਦੇ।
ਐਨੇ ਉਹ ਮੈਮਰੀ ਭਰ ਜਾਂਦੀ ਹੈ।
ਮੇਰਾ ਸਾਥ ਬੋਲਨੇ ਉਹ ਇੱਧਰ ਅੱਡ ਜੀ ਪਰ ਬਾਅਦ ਚ ਰਲਾਇਆ ਸੀ ਸੌਂ ਜਾਊ।
ਆਈਕਲਾਊਡ ਦੀ ਪਰ ਲਿਖੀ ਦੀ ਹੈ।
ਕੀ?
ਆਈਕਲਾਊਡ।
ਆਈਕਲਾਊਡ ਦੀ
ਵੀਡੀਓ ਬਣਾ ਬਣਾ ਕੇ
ਜਿਹੜੀ ਪੈ ਜਾਂਦੀ ਫਿਰ ਉਹ ਤੋਂ ਬਾਅਦ ਡਿਲੀਟ ਹੋ ਜਾਂਦੀ ਇੱਧਰੋਂ। ਐਂ ਹਰੇ ਰੱਖ ਦਾ ਹੁਣ ਫੁੱਲ ਆ।
ਵੱਜ ਗਿਆ, ਕਰਮ ਚੰਗੇ ਦੇ। ਹੋਰ ਲੰਘ ਜੇ ਉੱਪਰ ਦੀ।
ਹੁਣ ਤਾਂ ਇਹ ਫੁੱਲ ਹੋ ਜਾਂਦੀ। ਹਰ
ਉਹ ਮੇਰੇ ਦੋ ਵਾਰ ਹੋ ਗਈ।
ਫਿਰ ਇਹਦਾ ਉਹਦੀ ਨਾਲ ਦੀ ਨਾਲ, ਉਹ ਚੋਂ BN ਚੋਂ ਵੀ, ਜਿਹੜੇ ਚ ਐਡੀਟਿੰਗ ਨਹੀਂ ਕਰਦੇ, ਉਹ ਚੋਂ ਵੀ ਨਾਲ ਦੀ ਨਾਲ ਸਾਰੀ ਫਿਰ ਪਾਸੋਂ ਕਰਨੀ ਪੈਂਦੀ ਹੈ।
ਬਰਾਂਡੇ ਉੱਪਰ ਦੀ ਲੰਘ ਆਹ ਜਿਹੜੀ ਆਪਣੀ ਆਹ।
ਬਸ ਲਿਆਵਾਂਗੇ।
ਇਹ ਵੀ ਵੱਡੀ।
ਕੱਲ੍ਹ ਨੂੰ ਤਾਂ ਪੈ ਜੂ ਨਾ।
ਹਾਂ, ਕੱਲ੍ਹ ਨੂੰ ਦੇਖ ਲਾ ਬਸ।
ਮੈਂ ਤਾਂ ਘੜਦਾ ਸੀਗਾ, ਜੰਮ ਜੇ ਗਿਆ।
ਕੱਖ ਬੀਜੇਂਗੇ ਜੋ।
ਬਾਜਰੇ ਦਾ ਦੇ ਦਾਂਗੇ ਛਿੱਟਾ। ਨਾ, ਮੈਂ ਕਹਿੰਦਾ ਪਾ ਕੇ ਉੱਤੇ ਦੇ ਦੇ ਛਿੱਟਾ ਹੁਣ ਤਾਂ ਜਦੋਂ ਮੀਂਹ ਦੇਖੇ। ਕਰੰਟ ਹੋਣ ਨੂੰ ਜਾਨਵਰ ਤਾਂ ਉਹ ਵੀ ਵਿੱਚ ਉਹਨਾਂ ਕੁ ਲਈ ਜਾਂਦੇ ਨੇ ਚੁੱਕ ਕੇ।
ਉਹ ਤਾਂ ਗੱਲ ਸਹੀ ਹੈ।
ਗੈਸ ਭਰ ਕੇ ਲਿਆ। ਤਿੰਨ ਚਾਰ। ਹੈਲੋ, ਲੱਤ ਨਾ ਸਮਝ, ਹੱਥ ਨਾ, ਹੱਥ ਨਾ ਮੇਰੇ ਬਸ ਭਾਈ, ਹਾਂ। ਹੱਥ ਨਾ।
ਅੱਠ ਹੋ ਗਿਆ ਜੀ ਨਾ। ਬਹੁਤ।
ਤੇ ਮੈਨੂੰ ਚਾਰਾਂ ਦੇ ਟੋਏ ਲਿਪਣ ਦਾ ਤਜਰਬਾ ਹੈਗਾ, ਹੈ ਨੀ?
ਠੀਕ ਹੈ ਤੇ। ਲਾ ਗਿਆ ਬਾਲਟੀ। ਲਿਆ, ਚਾਰ ਕੁ ਬਾਲਟੀ ਲੱਗਣੀ ਹੈ। ਭੱਜ।
ਇੱਥੇ ਕਾਹ ਲੱਗੀ?
ਆ ਚਾਰ ਨਾਲ ਸਰ ਗਿਆ ਸਰ।
ਹੋਰ ਤਾਂ ਮਿੱਟੀ ਦੀ ਲੋੜ।
ਬਾਦਨ ਹਜੇ ਉਰੀ ਫਿਰਦਾ।
ਆ ਮੱਥੇ 'ਚ ਪਵਾਊ।
ਇੰਨੇ ਆ ਕੰਮ ਕਰ ਦੋ।
ਇੱਕ ਅੱਧੀ ਇੱਟ ਲਾ।
ਉਹ ਆ ਵੀ ਯਾਰ।
ਉਹ ਟਰੈਕਟਰ ਇਹਦੇ ਨਾਲ ਮਿੱਟੀ ਤਾਂ ਪਈ ਹੈ।
ਜੋ ਵੀ ਨਾਲ ਬਈ। ਕਿੱਥੇ?
ਕਿੱਥੇ? ਮੈਂ ਚਿੱਟਾ।
ਫੜਾਈ ਜਾ ਕੇ ਉੱਥੇ ਉਹ ਪਈ।
ਇਹ ਗਾਣਾ ਗਾਇਆ।
ਮੇਰੇ ਭਾ ਦਾ ਹਾਲਾਤ ਆ ਜਿਹੜਾ ਮਿੱਟ ਦਾ।
ਸੀਮੈਂਟ ਹੈ ਤਾਂ, ਵਧੀਆ ਡਾਕਰ ਜੀ ਮਿੱਟੀ ਹੈ।
ਆਲੇ ਦੁਆਲੇ ਸਾਰੇ ਲਾ ਦੋ, ਕੁਛ ਵੜਨ ਦਾ ਡਰ।
ਤਾਂ ਹੀ ਲਾਇਆ। ਲੈ ਉਹ ਆ ਗਿਆ ਮੈਂਬਰ ਦਾ ਭਾਈ।
ਪੈਂਦਾ ਫਿਰ ਮੈਨੂੰ ਪਊਗਾ।
ਹੁਣ ਆ ਵੀ ਹੱਬਾ ਖੋਪਣ ਖੂਨ ਹੋਣ ਲੱਗ ਰਿਹਾ ਸੀ।
ਹੈਂ?
ਆਹ ਤਾਂ ਹੱਬਾ ਖੂਨ ਹੋਣ ਲੱਗ
ਉਹ ਥੱਲੇ ਵੜਦਾ ਕੁਛ ਇਹਦੇ।
ਕੋਈ ਸਾਪੜਾ ਵੜ ਕੇ ਬਹਿ ਜੂ।
ਇੱਟ ਨਾਲ ਇੱਟ ਲਾ ਦੇ।
ਨਹੀਂ, ਮਗਰਾ ਦੀ।
ਮੈਂ ਪਹਿਲਾਂ ਇੱਟ ਦੇ ਹੁਣ ਤਾਂ ਲਿਆ ਲਿਆ ਹੈਗਾ ਇੱਟ ਵੀ।
ਓ ਆ ਜਾ ਵੀਰਾ, ਤੂੰ ਵੀ ਵਧ ਜਾਏਗਾ। ਹਾਂ।
ਲੈ ਬਈ।
ਕੱਢ ਲੈ ਫਿਰ ਟਰਾਲੀ ਬਾਹਰ।
ਇਹ ਤਾਂ ਦਾਰਾ ਕਹਿੰਦਾ ਇੱਥੇ ਖੜਾਊਂਗਾ ਮੈਂ, ਲੋਡ ਹੋਊਗੀ।
ਲੈ ਕੇ
ਹਲੇ ਉਹ ਚੱਕ ਕੇ ਵੈਲਡਿੰਗ ਲੈ ਜਾਊਗੀ।
ਓਏ ਮਿੱਤਰ, ਸੱਪ ਨਿਕੜਿਆ ਇੱਕ।
ਗਟਾਰ ਫੜੀ ਹੋਈ ਵਾ, ਬਹੁਤ ਵਾਰੀ ਦੇਖੀ ਇਹਦੀ ਮੁੰਡਲੀ ਮਾਰਨਾ।
ਉਹ ਬੰਦੇ ਨੂੰ ਉੱਚੀ ਮਾਰਿਆ ਸੀ।
ਓਏ ਪਰਾਂ ਹੋ ਜਾ, ਤੇਰਾ ਮੂੰਹ ਮਾਰ ਤੇਰਾ ਲਵਾ ਲਈ। ਮਾਰਦਾ ਓਏ, ਪਰਾਂ ਜਾ, ਪਰਾਂ ਡੇਗ ਦੇ ਬੱਚੇ। ਐਸ਼ਾ
ਅੱਲੇ ਬਾਲਟੀ ਚੱਕ ਲੱਖੀ।
ਆ ਇੱਧਰ ਹੋ ਗਿਆ ਹੋਰ ਜੀਵਨ ਆਪਾਂ ਨੂੰ।
ਤੇ ਜੱਸੂ ਤੂੰ ਤਾਂ ਉੱਪਰ ਚੜ ਗਿਆ, ਤੂੰ ਤਾਂ ਕੁੜੀ ਦੇ। ਇਹਦਾ ਚੱਲ ਰਿਹਾ ਕੰਮ ਆ ਇਹ ਪੂਰਾ। ਆ ਲੈ, ਹੱਥ ਨਾ ਮਾਰ।
ਹੈ।
ਆਹ ਮਾਰਦਾ
ਆਰ ਨਹੀਂ ਰਹਿੰਦੀ ਰੇਗੜੀ ਜੀ।
ਦੇਖ ਲਿਆ ਮੈਂ ਜਾ ਕੇ।
ਚੱਕ ਲਿਆ।
ਹੈ ਜੀਵਨ, ਆਪਾਂ ਇੱਧਰ ਦੀ ਇੱਕ ਨਾਲੀ ਕੱਢਣੀ ਪਊ।
ਹੋਰ ਉਹ ਸੱਪ ਨਿਕਲਦੇ ਨਾ ਓਏ।
ਲਓ ਮਿੱਤਰੋ।
ਦੱਬ ਆ ਕਰ ਮੇਰਾ ਦੱਬ ਗਈ।
ਨਾਲ ਫਿਰ ਪੈਰਾਂ
ਜੀਵਨ, ਜੇ ਆਪਾਂ ਐਂ ਕਰੀਏ ਯਾਰ, ਹੁਣ ਇੱਥੋਂ ਦੀ ਖੋਲ ਦਈਏ ਨਾਕਾ ਆ ਪਾਣੀ ਪੂਣੀ ਵਾਸਤੇ।
ਖੋਲ ਜ਼ਰੂਰ, ਜੰਮਣ ਦੀ ਮਿੱਟੀ ਡੇਗਦਾ ਥੋੜੀ ਲੈ ਕੇ। ਚੱਲ ਸੂਏ ਤੋਂ ਭਰ ਲਿਆ ਮੈਂ ਟਰਾਲੀ।
ਆਹਾ ਹਾਂ, ਇੱਧਰ ਥੱਲੋਂ ਦੀ। ਓਏ ਸੱਪ।
ਥੋੜੇ ਲੱਗ ਗੱਡੀ ਦੀ ਤਾਰ।
ਓਏ ਉਹ
ਝਾੜ ਬਹੁਤ ਕਰਦਾ ਤੂੰ ਵੀ ਟਿੱਕੇ ਮੈਂ।
ਕਾਣੂ ਉਹ ਪਾਲੀ ਸੱਪ ਲਈ ਆਉਣਾ ਤੀ।
ਆਹ ਪਾੜਦਾ ਨਾ ਉਹ ਪੱਟ। ਅੱਜ ਜਿਵੇਂ ਆਏ ਨਾ ਐ ਸੱਪ ਹੁੰਦਾ ਜੀ। ਖੰਭੇ ਉਹ ਦੇਖਦੇ, ਖੰਭੇ ਦਿਖਦੇ ਨੇ।
ਇਹਨੂੰ ਬੰਦੇ ਕਰਦਾ ਬਾਬੇ ਡੱਕ ਦੀ ਮਿੱਟੀ ਨੂੰ।
ਹੁਣ ਖੰਭੇ ਨਾਲ ਆਪਾਂ ਸਾਰਾ ਕੁਝ ਦਿਖਦਾ।
ਲੈ।
ਉਹਦਾ ਵੀ ਬਣਾ ਲੈ ਰਾਹ ਹੁਣ ਇੱਧਰ ਪਾਣੀ ਦੀ। ਚੱਕੋ।
ਬਸ ਦੋਏ ਭਰਾ ਕੇ ਬੰਦ ਕਰ ਲਾ। ਆਤਮਾ ਡਾਊਨ ਹੋ ਗਿਆ, ਨਹੀਂ ਜੀ ਉਰੇ ਲਵਾਈ ਰੱਖਦਾ ਕਰ ਦੂੰ।
ਬਸ ਕਰੋ, ਤਾਂ ਨਾ ਲਗਾ। ਲੈ ਉੱਪਰ ਪਾਈਪ ਲਾ ਲਈ ਬਾਅਦ। ਆ ਗਿਆ ਪਾਈਪ ਇੱਧਰ, ਪਾਈਪ ਲਾ ਲਿਆ।
5 ਕਰੋੜ ਮੁੰਡੇ ਨੂੰ ਮੁੰਡੇ ਨੂੰ ਮੁੱਕਦਾ ਨਹੀਂ ਹੈਗਾ।
ਲੋਕਾਂ ਨੂੰ ਜ਼ਮੀਨ ਮਿਲਦੀ ਨਹੀਂ।
ਨਾ ਵੀ ਲੋਕਾਂ ਨੇ ਮਿੱਟੀ ਪਾਤੀ ਐ ਕਹਿੰਦਾ ਤੂੰ ਇਹਨੂੰ ਵੇਚਣਾ ਪਊ।
ਐਂ ਲਾ ਲੈ
ਲੈ ਹੁਣ ਕਿੱਥੇ?
ਪੱਕਾ ਨਹੀਂ ਲੱਗੀ ਇਹਦੀ।
ਇਹਦੇ ਪਾਣੀ ਚਲਾਉਣ ਲੱਗ ਆ ਆ ਹਟ ਜਾ।
ਕਿੰਨੇ ਗਏ ਦੀ ਵਰਖਾ ਪਈ ਨੇ ਕਾਹਨੂੰ ਮਰਦੀ।
ਇੱਧਰ ਪਾਣੀ ਖੋਲਣਾ ਪਊ।
ਸਾਨੂੰ ਇਹ ਮਖੌਲ ਕਰੀ ਜਾਂਦੇ ਉਹਨਾਂ ਨੂੰ ਯਾਰ।
ਆ ਗਈ ਜੇ ਕੀਲੀ ਹੁਣ।
ਦੀ ਲੋੜ ਤਾਂ ਨਹੀਂ।
ਲੜ ਜੂਗੀ।
ਨੇ ਅੱਕ ਕੇ ਆਏ। ਨਹੀਂ, ਉਹਦੇ ਕਿਹੜਾ ਨਿਕੜੇ ਜਾਂਦੇ ਤੇ ਬਿੱਲੂ ਦੇ 5-6 ਲੱਖ ਰੁਪਈਆ ਉਹਦਾ ਲੱਗ ਗਿਆ ਬਿੱਲੂ।
ਦਮ ਨਹੀਂ ਘੱਟ ਚੱਲੂ।
ਉਹ ਵੀ ਕਰਨਾ ਨਾ ਹੋਏ।
ਹਾਂ ਓਏ।
ਲਓ ਮਿੱਤਰੋ, ਕਰਤਾ ਕੰਮ, ਬੈਠਣ ਜੋਗਾ ਹੁਣ ਉਰੇ। ਦੇਖੋ ਫਿਰ ਮਿੱਤਰੋ, ਤੇ ਇੱਧਰ ਜੀਵਨ ਹੋਰੀ ਲੱਗ ਰਹੇ ਨੇ।
ਕੀ ਹੋ ਗਿਆ?
ਲਓ ਵੀ ਕਰਤਾ ਪੱਕਾ ਜੁਗਾੜ ਸੈੱਟ।
ਗੱਡੀ ਬੰਦ।
ਜਿੱਧਰ ਮਰਜ਼ੀ ਬਹਿ ਜਾਣਾ ਹੈ ਪਾਲੀ।
ਹਾਂ ਜੀ।
ਨਾਲੇ ਛਾਂ 'ਚ ਬਹਿ ਜਾਇਆ ਕਰਾਂਗੇ ਹੱਥ ਨੇ ਜੀ।
ਉਹ ਗੋਲੀ ਚੱਕੀ ਓਏ।
ਹਾਂ, ਇੱਥੇ ਮਾਰ ਲੈ।
ਪਾਣੀ ਤੇ ਮਾਰ।
ਬਾਬਾ ਪਾਣੀ ਲਿਆ। ਲਓ ਜੀ। ਤੇ ਇੱਧਰ ਜੱਸੂ ਨਾਲ ਆਪਣੇ। ਸਤਿ ਸ਼੍ਰੀ ਅਕਾਲ ਜੀ।
ਆ ਧਰਿਆ ਪੈਪ ਅੰਦਰ।
ਉਹ ਕੀ ਲਿਆ ਮੇਰਾ ਰੱਖ ਕੇ ਕੁੰਡੀਆਂ।
ਅੱਜ ਪੱਕਾ ਜੁਗਾੜ ਕਰਤਾ ਹੈ।
ਜੱਸਾ ਅੰਦਰ ਪੈਪ ਪਿਆ ਧਰਤਾ ਉਹ।
ਕਿੰਨਾ ਦੇ? ਇਹਨਾਂ ਦੇ ਚਾਚੇ ਦੇ। ਕਰਿਆ ਕਰਿਆ, ਉਹ ਦੇਖੋ, ਉਹ ਸਾਰੇ ਫਿਰਦੇ ਨੇ। ਵਗ ਜਾ।
ਉਰੀ ਧਰਿਆ ਬਾ, ਉਹ ਸਕੂਟਰੀ ਲੈ।
ਆ ਸਕੂਟਰੀ ਲੈ ਕੇ ਧਰਿਆ।
ਕਰਦੇ ਆ ਸਕੂਟਰੀ ਲੈ, ਐਂ ਕੀ ਹੁੰਦਾ ਯਾਰ?
ਉਹ ਆ ਗਈ ਅਸੀਂ ਅੱਕ ਉੱਠ ਕੇ।
ਚੱਲ ਟਰਾਲੀ ਪਈ ਯਾਰ।
ਆ ਮੈਂ ਧਰ ਕੇ ਆਉਣਾ ਯਾਰ। ਆ ਇਹ ਨੌਜਵਾਨ ਆ ਚੱਕ ਦਾ ਪ੍ਰੈਸ਼ਰ ਆ। ਹੈ ਬਾਲੀ, ਆ ਚੱਕ ਲੈਣਾ।
ਮੈਂ ਚਲਾ ਕੇ ਆਉ।
ਚਲਾ ਹਟ ਜਾ, ਮੈਂ ਪੈਪ ਧਰਦਾ।